ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਹੋ? ਤਿਆਰੀਆਂ ਕਰਨ ਲੱਗੇ ਆ ਜੀ, ਪਨੀਰੀ ਬੀਜਣ ਲੱਗੇ ਅੱਜ। ਚੱਲੇ ਆ ਸੁਹਾਗਾ ਪਾਉਣ। ਪੰਜਾਬ ਇੱਕ ਆ ਇੱਕ ਪੰਜਾਬ ਦੀ ਝਲਕ ਆ ਸਾਡੇ ਸੋਹਣੇ ਪੰਜਾਬ ਦੀ। ਸੁਹਾਗਾ ਵਾਲਿਆ ਜੀ ਆਪਾਂ ਮਗਰ ਮੋਟਰਸਾਈਕਲ ਤੇ ਡਾਈ ਲੈ ਕੇ ਜਾਣੀ ਹੈ। ਚਲ ਆਜੋ ਫਿਰ ਖੇਤ ਚੱਲੀਏ। ਖੇਤ ਪਹੁੰਚ ਗਏ ਜੀ। ਥਾਂ ਦੀ ਮਿਣਤੀ ਕਰਨ ਲੱਗੇ ਪਨੀਰੀ ਬੀਜਣ ਲਈ। ਅੱਜ ਸੁਬਾਹ ਕੰਪਿਊਟਰ ਘਰ ਲਵਾਦਾ ਇੱਥੇ, ਫਿਰ ਹੁਣ ਬੀਜਾਂਗੇ ਪਨੀਰੀ। ਕਿਹਨੇ ਕਿਹਨੇ ਬੀਜਤੀ, ਕਿਹਨੇ ਕਿਹਨੇ ਬੀਜਣੀ ਹੈ ਜੀ। ਆਪਾਂ ਪਨੀਰੀ ਬੀਜਣੀ 31 ਤੇ 110। ਤੁਸੀਂ ਦੱਸੋ ਵੀ ਕਿਹੜੀ ਕਿਹੜੀ ਬੀਜੋਗੇ। ਹਾਂ ਗਰਮੀ ਆ ਗਈ ਹੁਣ, ਦਰਖਤਾਂ ਥੱਲੇ ਨੂੰ ਹੁੰਦੇ ਹਨਾ। ਦਰਖਤਾਂ ਵਾਲਿਆਂ ਦਾ ਇਹੀ ਫਾਇਦਾ, ਏਸੀ ਲੱਗ ਜਾਂਦਾ ਖੇਤ 'ਚ। ਦਰਖਤ ਜਿੱਥੇ ਪੰਜ ਸੱਤ ਹੋਣ ਨਾ ਇਕੱਠੇ, ਥੱਲੇ ਛਾਵੇਂ ਮੰਜਾ ਡਾਹ ਲਈਏ, ਬਹਿ ਜਾਈਏ ਤੇ ਬੜਾ ਠੰਡਾ ਹੋ ਜਾਂਦਾ। ਆਪਣੇ ਤਾਂ ਊਂ ਹੀ ਦਰਖਤ ਬਹੁਤ ਆ, ਨਹਿਰ ਜਾਂਦੀ ਨਾਲ, ਖੇਤ ਵੀ ਹੈਗੇ ਆਪਣੇ, ਇੱਧਰ ਵੀ ਹੈਗੇ ਆ, ਦਰਖਤ ਹੀ ਦਰਖਤ ਆ ਸਾਰੇ। ਡੈਡੀ ਮਿਣਤੀ ਕਰੀ ਜਾਂਦਾ, ਮੈਨੂੰ ਪੁੱਛਦੇ ਸੀ, ਮੈਂ ਕਿਹਾ ਆਪਾਂ ਨੂੰ ਨਹੀਂ ਪਤਾ ਮਿਣਤੀ ਮੁਣਤੀ ਦਾ ਐਡਾ। ਮੈਂ ਮਿਣਤੀ ਕਰ ਲਓ, ਨਾਲ ਵਜਾ ਦਿਆਂਗੇ ਭਾਈ। ਹਿਸਾਬ ਕਿਤਾਬ 'ਚ ਮੈਂ ਹੱਥ ਟਾਈਟ ਹੀ ਆਪਣਾ। ਡੈਡੀ ਖਿਲਾਰਨ ਲੱਗ ਗਿਆ ਡਾਈ। ਪਹਿਲਾਂ ਡਾਈ ਖਿਲਾਰਾਂਗੇ, ਫੇਰ ਮਾਰਾਂਗੇ ਸੁਹਾਗਾ। ਸ਼ਾਮ ਨੂੰ ਪਾ ਕੇ ਜਾਵਾਂਗੇ ਵੱਟਾਂ ਵੁੱਟਾਂ, ਸ਼ਾਇਦ ਸ਼ਾਮ ਨੂੰ ਬੀਜ ਹੀ ਦਈਏ ਸਾਰੀ, ਕਿਉਂਕਿ ਹੁਣ ਟਾਈਮ ਤਾਂ ਹੋਇਆ ਪਿਆ 10 ਵਜੇ ਆ। ਡੈਡੀ ਕਹਿੰਦਾ ਫਿਰ ਗਰਮੀ ਬਾਹਲੀ ਹੋ ਜਾਣੀ ਦੁਪਹਿਰੇ, ਸ਼ਾਮ ਨੂੰ ਬਾਕੀ ਪ੍ਰਕਿਰਿਆ ਕਰ ਦਿਆਂਗੇ। ਮੈਂ ਤਾਂ ਕਿਹਾ ਮੈਂ ਖਿਲਾਰ ਦਿੰਦਾ, ਕਹਿੰਦਾ ਨਹੀਂ, ਤੈਨੂੰ ਹਿਸਾਬ ਨਹੀਂ ਆਉਣਾ। ਮੈਂ ਕਿਹਾ ਚਲੋ ਠੀਕ ਆ। ਲਓ ਜੀ, ਡਾਈ ਤੋਂ ਬਾਅਦ ਹੁਣ ਜਿੰਕ ਦੀ ਵਾਰੀ ਆ ਗਈ। ਮੈਨੂੰ ਲੱਗਦਾ ਵਾਹਣ 'ਚ ਘੱਟ ਤੇ ਹਵਾ ਜ਼ਿਆਦਾ ਆ, ਕਿਉਂਕਿ ਰੇਤਾ ਹੀ ਸਾਨੂੰ ਹੁੰਦੀ ਪਤਲੀ ਜੀ। ਫਾਇਦਾ ਫੂਦਾ ਨਹੀਂ ਆਪਾਂ ਨੂੰ ਪਤਾ ਵੀ ਕੀ ਆ ਕੀ ਨਹੀਂ, ਇਹ ਸਾਰਾ ਕੁਝ ਡੈਡੀ ਨੂੰ ਹੀ ਪਤਾ। ਆਪਾਂ ਤਾਂ ਨਾਲ ਮਾੜਾ ਮੋਟਾ ਉਹਦੇ ਕਹਿਣ ਹੈਲਪਰ ਆ, ਹੈਲਪਰ ਆ ਇਹਦਾ। ਫੇਰ ਉੱਤੇ ਮਾਰਾਂਗੇ ਸੁਹਾਗਾ। ਲਓ ਜੀ, ਡਾਈ ਤੇ ਜਿੰਕ ਪਾ ਕੇ ਸੁਹਾਗੇ ਦਾ ਕੰਮ ਸ਼ੁਰੂ ਹੋ ਗਿਆ। ਇੰਨੇ ਨਾਲ ਡਲੇ ਡੁਲੇ ਭੰਨੇ ਜਾਣਗੇ ਸਾਰੇ। ਕੰਪਿਊਟਰ ਕਰਾਇਆ ਤਾਂ ਤੁਹਾਨੂੰ ਦੱਸਿਆ ਵੀ ਲਵਾ ਹੀ ਦਿੱਤਾ ਜੀ ਆਪਾਂ। ਧੁੱਦਲ ਵੇਖੋ, ਧੁੱਦਲ। ਵੇਖੋਗਾ ਮਿੱਤਰੋ, ਹੋ ਗਿਆ ਨਾ ਸਾਫ਼, ਭੰਨੀ ਗਈ ਨਾ ਰੋੜੀ ਰੂੜੀ।
ਮਿਹਨਤ ਬਹੁਤ ਆ ਬਈ ਖੇਤੀ 'ਚ। ਆਪਾਂ ਨੂੰ ਓਨਾ ਮੁੱਲ ਨਹੀਂ ਮਿਲਦਾ ਜਿੰਨੀ ਆਪਾਂ ਮਿਹਨਤ ਕਰਦੇ ਖੇਤੀ 'ਚ, ਹੈਂ। ਨਾ ਆਪਾਂ ਨੂੰ ਆਪਦੇ ਹਿਸਾਬ ਨਾਲ ਜ਼ਮੀਨਾਂ ਦੇ ਰੇਟ ਆ, ਨਾ ਆਪਣੀਆਂ ਫਸਲਾਂ ਦੇ ਰੇਟ ਆ, ਹੈਂ। ਸਭ ਸਰਕਾਰਾਂ ਹੱਥੀਂ ਆ। ਤੇ ਕੋਈ ਦੁਕਾਨਾਂ ਤੋਂ ਲੈਣ ਚੱਲ ਜਾਈਏ, ਉਹ ਉਹਨਾਂ ਦੇ ਆਪਦੇ ਰੇਟ ਆ ਭਾਈ, ਇੰਨੇ ਦਾ ਨਹੀਂ, ਇੰਨੇ ਦਾ ਹੀ ਮਿਲੂ। ਅਸੀਂ ਤਾਂ ਆਪਦਾ ਕਣਕ ਝੋਨਾ ਵੀ ਨਹੀਂ ਕਹਿ ਸਕਦੇ ਵੀ ਇੰਨੇ ਨੂੰ ਦੇਣਾ। ਚਲੋ, ਆਉਣਗੇ ਚੰਗੇ ਦਿਨ ਆਪਣੇ ਵੀ ਕਦੇ ਨਾ ਕਦੇ। ਲਓ, ਜਿੰਦਰਾ ਲੈ ਕੇ ਪਹੁੰਚ ਚੁੱਕੇ ਖੇਤ। ਵੱਟਾਂ ਹੀ ਪਾਵਾਂਗੇ ਅੱਜ। ਕੱਲ੍ਹ ਨੂੰ ਸੁਬਾਹ ਬੀਜਾਂਗੇ ਪਨੀਰੀ, ਕਿਉਂਕਿ ਡੈਡੀ ਕਹਿੰਦਾ ਲਾਈਟ ਕੱਲ੍ਹ ਨੂੰ ਸੁਬਾਹ ਆਉਣੀ ਹੈ, ਸੁਬਾਹ ਹੀ ਬੀਜਾਂਗੇ। Nature mother view. ਵੱਟਾਂ ਪਾ ਤੀਆਂ ਜੀ, ਬਾਕੀ ਪ੍ਰਕਿਰਿਆ ਸੁਬਾਹ ਕਰਾਂਗੇ। ਹਾਂਜੀ, ਗੁੱਡ ਮਾਰਨਿੰਗ ਜੀ। ਚੱਲੇ ਆਂ ਆਪਾਂ ਪਨੀਰੀ ਬੀਜਣ, ਪਰ ਆਪਾਂ ਜਾਣਾ ਰਿਆਨ ਨੂੰ ਸਕੂਲ ਛੱਡਣ। ਅਸੀਂ ਉਦੋਂ ਬਾਅਦ ਜਾਵਾਂਗੇ, ਤਿਆਰੀਆਂ ਨਾਲ ਪਨੀਰੀ ਬੀਜਣ ਕਿ ਨਹੀਂ? ਇਹਨਾਂ ਸਕੂਲੇ ਜਾਣਾ, ਸਕੂਲੇ। ਫੇਰ ਜਾਵਾਂ ਖੇਤ ਨੂੰ। ਇੱਧਰ ਤਾਂ ਦੇ ਤਾ ਡੈਡੀ ਨੇ ਛਿੱਟਾ ਆਪਣੇ ਆਉਂਦਿਆਂ ਨੂੰ। ਮੈਂ ਰਿਆਨ ਨੂੰ ਸਕੂਲ ਛੱਡ ਕੇ ਆਇਆ, ਹੁਣ ਕੰਘਾ ਮਾਰਦੇ ਆ। ਸਪੈਸ਼ਲ ਬਣਾਇਆ ਆਪਾਂ ਜੀ ਪਨੀਰੀ ਬੀਜਣ ਲਈ ਕੰਘਾ। ਲਾਈਟ ਵੀ ਆ ਗਈ ਇੱਧਰ, ਉੱਧਰ ਵੱਜ ਗਿਆ, ਇਹ ਚ ਮਾਰਨ ਲੱਗੇ। ਚਲੋ ਵਧੀਆ ਹੋਇਆ ਲਾਈਟ ਆ ਗਈ ਜਿਹੜੀ, ਪਾਣੀ ਪੂਣੀ ਲੱਗ ਜੂ ਹੁਣ, ਨਿਬੜ ਜੂ ਕੰਮ। ਮੱਛੀ ਆ ਜਿਹੜੀ ਚੱਲਦੀ ਸੋਹਣੀ ਲੱਗਦੀ ਆ, ਜੇ ਖੜ ਜੇ ਫੇਰ ਜੋ ਪਾਈਪਾਂ ਕੰਨੀਆਂ ਪੈਂਦੀਆਂ ਉਦੋਂ ਬਹੁਤ ਔਖਾ ਲੱਗਦਾ। ਇਹ ਤਾਂ ਐਂ ਸੋਹਣੀ ਲੱਗਦੀ ਚੱਲਦੀ। ਮੇਰੇ ਹਿਸਾਬ ਨਾਲ ਸਾਨੂੰ ਆਹ ਦੂਜੇ ਕਿਆਰੇ 'ਚ ਇਹਨੇ ਮਾਰਨ ਨਹੀਂ ਦੇਣਾ ਕੰਘਾ, ਪਹਿਲਾਂ ਭਰ ਦੇਣਾ ਵਾਲਾ। ਡੈਡੀ ਲੱਗ ਗਿਆ। ਇਹ ਸਾਹ ਲੈ ਲਓ ਸਾਹ। ਵੇਖੋ, ਅੱਧੇ ਦਾ ਮਾਰਤਾ ਮੈਂ, ਮੇਰੇ ਹਿਸਾਬ ਨਾਲ ਤਾਂ ਮਾਰਦਾ। ਵੇਖੋ ਕੀ ਬਣਦਾ ਜਦੋਂ ਭਰੂਗਾ ਇਹ। ਲਓ ਜੀ, ਪੰਛੀ ਵੀ ਆ ਗਏ। ਇਹ 'ਚ ਵੀ ਵੱਜ ਲਿਆ ਇੱਕ ਵਾਰੀ ਦਾ, ਹੁਣ ਛੱਡਿਆ ਜੀ ਇਹਨੂੰ। ਮਾਰ ਹੀ ਦੇਵਾਂਗੇ ਉਦੋਂ ਨੂੰ, ਜਦੋਂ ਉਹ ਭਰਨਾ ਦੂਜਾ ਕਿਆਰਾ। ਆਹ ਦੱਸੋ ਆਪਣਾ ਕਿਵੇਂ ਲੱਗਿਆ ਜੰਤਰ? ਆਹ ਵੀ ਆਪਾਂ ਭਰਨ ਨਹੀਂ ਦਿੱਤਾ, ਪਹਿਲਾਂ ਮਾਰਤਾ ਦੂਏ ਦੇ ਚ, ਦੂਰ ਮਾਰੀ ਆਪਾਂ ਸਾਰਿਆਂ ਜੀ। ਲਓ ਜੀ, ਪਨੀਰੀ ਹੋ ਗਈ ਡਨ।
ਹਾਂ ਬਸ ਹੋ ਵਧੀਆ ਵੇ ਮਾਲਕ ਦੀ ਕਿਰਪਾ ਨਾਲ। ਤੁਸੀਂ ਵੀ ਦੱਸੋ ਵੀ ਐਂ ਬੀਜਦੇ ਸਾਰੇ ਪਨੀਰੀ ਕਿ ਹੋਰ ਕੋਈ ਝਾਫੇ ਵੀ ਮਾਰਦੇ ਆ ਛਿੱਟਾ ਦੇ ਕੇ? ਅਸੀਂ ਆ ਬਣਾਇਆ ਹੋਇਆ ਸਪੈਸ਼ਲ ਦਸਤਾਵੇਜ਼। ਤੁਸੀਂ ਦੱਸੋ ਵੀ ਸਾਰੇ ਕਿਵੇਂ ਬੀਜਦੇ ਆ? ਸਫਲ ਕਿਸਾਨ ਵੀ ਆ ਗਿਆ।
ਉਹ ਗੇੜਾ ਮਾਰ ਕੇ ਹੀ ਫਾਇਦਾ ਹੋਇਆ।
ਮਾਰਦਾ।
ਅੱਛਾ, ਤਾਂ ਪਾਣੀ ਜਿਹੜਾ ਜਾਵੜੀ ਚ ਆਉਂਦਾ ਨਾ।
ਕਿੱਦਣ ਬੀਜਣੀ ਤੁਸੀਂ? ਹੈਂ? 20 ਜਣਾ ਦਿੱਤੀ ਹੈ। ਅੱਛਾ, 20 ਤਰੀਕ ਨੂੰ। ਠੀਕ ਹੈ, ਠੀਕ ਹੈ। ਅੱਜ ਦਵਾਈ ਪਾਉਣ ਲੱਗੇ ਆ, ਗੰਦ ਵਾਲੀ ਦਵਾਈ। ਜੇ ਜੇ ਪਹੁੰਚ ਚੁੱਕਿਆ। ਇਹ ਹੁਣ ਇਹ ਬੀਜ ਲਈ ਆ, ਜੱਗੇ ਦੀ ਵਿਦਾਇਗੀ ਪਾਰਟੀ ਲੈਣ ਜਾਣਾ ਸਕੂਲੇ। ਸਕੂਲੋਂ ਹਾਰ ਵੀ ਲੈ ਕੇ ਜਾਣੇ ਪੈਣੇ ਜੱਗਿਆ। ਕਹਿੰਦਾ ਚੁੱਪ। ਤਾਂ ਹੀ ਪਨੀਰੀ ਪਨੂਰੀ ਆ ਕਿ ਟਾਈਮ ਨਾਲ ਬੀਜ ਲਈ ਆ। ਉਹ ਫੋਨ ਲਾਈ ਜਾਂਦੇ, ਕਹਿੰਦੇ ਵੀ ਜਲਦੀ ਆ ਜਾਓ। ਕੁਦਰਤ ਦੀ ਆਵਾਜ਼। ਲੋ ਵੀ ਡਨ ਆ ਫॉर ਡੇ। ਪਨੀਰੀ ਬੀਜੀ ਗਈ ਆ, ਪਾਣੀ ਲੱਗ ਗਿਆ, ਦਵਾਈ ਪਾਤੀ ਗੰਦ ਵਾਲੀ ਵਿੱਚ। ਠੀਕ ਹੈ ਜੀ। ਵਧੀਆ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।